ਸਰਕਾਰ ਦੇ ਪ੍ਰਬੰਧਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਣਕ ਲੈ ਕੇ ਮੰਡੀ ਦੇ ਵਿੱਚ ਪਹੁੰਚੇ ਹੋਏ ਹੋ ਤੁਸੀਂ।
ਸਰਕਾਰਾਂ ਦੇ ਪ੍ਰਬੰਧ ਬਹੁਤ ਵਧੀਆ ਜੀ, ਬਿਲਕੁਲ ਠੀਕ ਆ। ਕਣਕ ਦੀ ਤਲਾਈ ਵੀ ਹੋ ਰਹੀ ਆ ਤੇ ਸਭ ਬਾਰਦਾਨਾ ਵੀ ਹੈਗਾ ਆ, ਥੋਂ ਵੀ ਮਿਲ ਰਿਹਾ। ਕਿਉਂ ਥੋਂ ਤਾਂ ਮਿਲ ਰਿਹਾ ਜੇ ਚਕਾਈ ਹੋ ਰਹੀ ਆ। ਸੈਲਰ ਕਹਿ ਰਹੇ ਆ ਜਾਂ ਸਰਕਾਰ ਇਹ ਨਹੀਂ ਕਲੀਅਰ ਮੈਂ ਕਹਿ ਸਕਦਾ ਵੀ ਇਹ ਕਹਿੰਦੇ 12 ਮੁਖਚਰ ਤੇ ਵੀ ਭੇਜੋ ਸਾਡੇ ਸੈਲਰ 'ਚ, ਪਰ 12 ਮੁਖਚਰ ਤਾਂ ਕਣਕ ਦਾ ਆਉਣ ਨਹੀਂ ਰਹਿਣਾ। ਚਾਹੇ ਇਹਨੂੰ 6 ਮਹੀਨੇ ਹੋਰ ਰੱਖ ਲਓ, ਢੋਲਾਂ 'ਚ ਪਾ ਲਓ, ਚਾਹੇ ਬੋਰੀਆਂ 'ਚ ਰੱਖ ਲਓ, ਪਰ ਤਾਂ ਵੀ ਨਹੀਂ ਆਊਗਾ। ਕਿਸਾਨ ਹੁਣ ਖੇਤ 'ਚ ਜਮਾਂ ਹੀ ਸੁੱਕਾ ਆ ਕੇ ਲੈ ਕੇ ਆਊਗਾ ਬਿਲਕੁਲ। ਪ੍ਰਮਾਤਮਾ ਨਾ ਕਰੇ ਕੋਈ 19 21 ਚੰਗਿਆੜਾ ਗਿਰ ਗਿਆ ਜਾਂ ਆਊਗਾ, ਉਹ 'ਚ ਪਿੰਡਾਂ ਦਾ ਨੁਕਸਾਨ ਵੀ ਹੋਊਗਾ, ਨਾਲ ਦੀ ਨਾਲ ਦਾਣੇ ਦਾ ਤਾਂ ਹੋਣਾ ਹੋਣਾ ਆ।
ਨੁਕਸਾਨ ਹੋ।
ਹੋਰ ਜੀਆ ਜਾਂ ਕਿੰਨਾ ਦਰਖਤ ਖੜਿਆ ਉਹਦਾ ਵੀ ਨੁਕਸਾਨ ਹੋਊ।
ਤੇ ਰੇਟ ਦੀ ਗੱਲ ਕਰੀਏ, ਸਰਕਾਰ ਨੇ ਇੱਕ ਸਰਕਾਰੀ ਰੇਟ ਤੈਅ ਕੀਤਾ ਹੋਇਆ ਕਿ ਇਸ ਰੇਟ ਕਣਕ ਚੱਕੀ ਜਾਊਗੀ ਕਿਸਾਨਾਂ ਦੀ, ਕੀ ਉਹ ਰੇਟ ਮਿਲ ਰਿਹਾ ਹੋਇਆ ਇੱਥੇ ਮੰਡੀਆਂ 'ਚ?
ਹਾਂਜੀ, ਉਹ ਰੇਟ ਮਿਲ ਰਿਹਾ ਜੀ। ਹਾਂ ਜੀ, 2275 ਰੁਪਏ ਰੇਟ ਸਰਕਾਰ ਨੇ ਕੀਤਾ।
ਹਾਂ, ਮਿਲ ਰਿਹਾ।
ਮੈਂ ਪਹਿਲਾਂ ਵੀ ਵੇਚ ਕੇ ਗਿਆ, ਅੱਜ ਵੀ ਸਵੇਰੇ ਆਇਆ ਤੇ ਉਹ ਮਿਲ ਰਿਹਾ ਜੀ।
ਹਾਂ, ਪਿਛਲੀਆਂ ਸਰਕਾਰਾਂ ਨਾਲੋਂ ਜਾਂ ਹੁਣ ਵਾਲੀ ਆਮ ਆਦਮੀ ਪਾਰਟੀ ਦੀ ਸਰਕਾਰ ਨਾਲੋਂ ਪਿਛਲੀਆਂ ਸਰਕਾਰਾਂ ਤੋਂ ਕਿੰਨਾ ਕੁ ਫਰਕ ਹੈਗਾ ਪ੍ਰਬੰਧਾਂ 'ਚ ਜਾਂ ਨਹੀਂ, ਪਹਿਲਾਂ ਵੀ ਐਵੇਂ ਹੀ ਹੁੰਦਾ ਸੀ?
ਨਹੀਂ, ਫਰਕ ਤਾਂ ਦੇਖੋ ਜੀ ਸਮੇਂ ਸਮੇਂ ਦੇ ਹਿਸਾਬ ਨਾਲ ਆਈ ਜਾਂਦਾ ਜੀ।
ਹਾਂ
ਜਿਵੇਂ ਜਿਵੇਂ ਆਉਂਦੇ ਆ। ਹੁਣ ਅੱਗੇ ਜੇ ਆਪਾਂ ਦੇਖੀਏ ਅਨਪੜ੍ਹ ਹੁੰਦੇ ਸੀਗੇ, ਹੁਣ ਪੜ੍ਹੇ ਲਿਖੇ ਆ ਗਏ, ਉਹਦੇ ਹਿਸਾਬ ਨਾਲ ਫਰਕ ਤਾਂ ਪੈਣਾ ਹੀ ਪੈਣਾ ਹੈ।
ਹਾਂ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਹਾਂ ਦੀਪਕ ਚਾਨਣਾ। ਪਿਛਲੇ ਦਿਨੀ ਸਰਕਾਰੀ ਜਿਹੜੀ ਖਰੀਦ ਹੈ ਕਣਕ ਦੀ ਉਹ ਸ਼ੁਰੂ ਹੋ ਚੁੱਕੀ ਸੀ, ਤਾਂ ਮੰਡੀਆਂ ਦੇ ਵਿੱਚ ਕਣਕ ਆਣੀ ਸ਼ੁਰੂ ਹੋ ਚੁੱਕੀ ਹੈ। ਕਿਸਾਨ ਜਿਹੜੇ ਨੇ, ਜ਼ਿਮੀਂਦਾਰ ਭਰਾ ਨੇ ਜਿਹੜੇ ਆਪਣੀ ਕਣਕ ਲੈ ਕੇ, ਆਪਣੀ ਫਸਲ ਲੈ ਕੇ ਮੰਡੀਆਂ ਦੇ ਵਿੱਚ ਆ ਚੁੱਕੇ ਨੇ। ਪੁੱਤਾਂ ਵਾਂਗੂ ਕਿਸਾਨ ਆਪਣੀ ਫਸਲ ਨੂੰ ਪਾਲਦਾ ਹੈ। ਕਿਹਾ ਜਾਂਦਾ ਹੈ ਕਿ ਫਸਲ ਦਾ, ਕਿਸਾਨ ਦਾ ਫਸਲ ਦੇ ਨਾਲ 9 ਮਾਸ ਦਾ ਰਿਸ਼ਤਾ ਹੁੰਦਾ ਹੈ। ਇੱਕ ਲੰਬਾ ਸਮਾਂ ਇੰਤਜ਼ਾਰ ਕਰਦਾ ਹੈ, ਉਸ ਤੋਂ ਬਾਅਦ ਜਾ ਕੇ ਕਣਕ ਪੱਕਦੀ ਹੈ, ਫਿਰ ਮੰਡੀਆਂ ਦੇ ਵਿੱਚ ਕਿਸਾਨ ਨੂੰ ਰੁਲਣਾ ਪੈਂਦਾ ਆਪਣੀ ਕਣਕ ਵੇਚਣ ਦੇ ਲਈ। ਇਸ ਸਾਲ ਕਿਸ ਤਰ੍ਹਾਂ ਦੇ ਪ੍ਰਬੰਧ ਨੇ, ਕੀ ਕਿਸਾਨ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਪ੍ਰਬੰਧਾਂ ਤੋਂ ਖੁਸ਼ ਹੈ? ਪ੍ਰਬੰਧਾਂ ਨੂੰ ਲੈ ਕੇ ਗੱਲਬਾਤ ਕਰਾਂਗੇ। Machhiwara ਸਾਹਿਬ ਦੀ ਦਾਣਾ ਮੰਡੀ ਦੇ ਵਿੱਚ ਮੌਜੂਦ ਆ, ਗੱਲਬਾਤ ਕਰ ਲੈਂਦੇ ਆ। ਦੇਖ ਸਕਦੇ ਹੋ ਤੁਸੀਂ ਤਸਵੀਰਾਂ ਦੇ ਵਿੱਚ ਕਿ ਕਣਕ ਹੈ ਜਿਹੜੀ ਮੰਡੀ ਦੇ ਵਿੱਚ ਪਹੁੰਚਣੀ ਸ਼ੁਰੂ ਹੋ ਚੁੱਕੀ ਹੈ। ਲਿਫਟਿੰਗ ਹੈ ਜਿਹੜੀ ਉਹ ਵੀ ਹੋ ਰਹੀ ਹੋਈ ਹੈ, ਬੋਰੀਆਂ ਵੀ ਜਿਹੜੀਆਂ ਭਰ ਚੁੱਕੀਆਂ ਨੇ ਤੇ ਲੇਬਰ ਹੈ ਜਿਹੜੀ ਉਹ ਲੱਗੀ ਹੋਈ ਹੈ। ਕਿਸਾਨਾਂ ਦੀ ਕਣਕ ਮੰਡੀਆਂ ਦੇ ਵਿੱਚ ਪਹੁੰਚ ਚੁੱਕੀ ਹੈ, ਢੇਰੀਆਂ ਲੱਗੀਆਂ ਹੋਈਆਂ ਨੇ। ਇੱਕ ਕਿਸਾਨ ਭਰਾ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰ ਲੈਂਦੇ ਆ। ਬਾਈ ਜੀ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਬਾਈ ਜੀ, ਕਿਹੜਾ ਪਿੰਡ ਹੈ?
ਸਰਜੀਤ ਸਿੰਘ, ਪਿੰਡ ਮਿਲਕੋਵਾਲ ਜੀ।
ਬਾਈ ਜੀ, ਕਿਸ ਤਰ੍ਹਾਂ ਦੇਖਦੇ ਹੋ ਸਰਕਾਰ ਦੇ, ਸਭ ਤੋਂ ਪਹਿਲਾਂ ਮੈਂ ਇਹੀ ਪੁੱਛੂੰਗਾ, ਸਰਕਾਰ ਦੇ ਪ੍ਰਬੰਧਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਣਕ ਲੈ ਕੇ ਮੰਡੀ ਦੇ ਵਿੱਚ ਪਹੁੰਚੇ ਹੋਏ ਹੋ ਤੁਸੀਂ।
ਸਰਕਾਰਾਂ ਦੇ ਪ੍ਰਬੰਧ ਬਹੁਤ ਵਧੀਆ ਜੀ, ਬਿਲਕੁਲ ਠੀਕ ਆ। ਕਣਕ ਦੀ ਤਲਾਈ ਵੀ ਹੋ ਰਹੀ ਆ ਤੇ ਸਭ ਬਾਰਦਾਨਾ ਵੀ ਹੈਗਾ ਆ, ਥੋਂ ਵੀ ਮਿਲ ਰਿਹਾ। ਕਿਉਂ ਥੋਂ ਤਾਂ ਮਿਲ ਰਿਹਾ ਜੇ ਚਕਾਈ ਹੋ ਰਹੀ ਆ।
ਠੀਕ ਹੈ ਜੀ।
ਬਹੁਤ ਵਧੀਆ ਪ੍ਰਬੰਧ ਆ। ਪਰ ਇੱਕ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਵੀ ਜਿਵੇਂ ਸੈਲਰ ਕਹਿ ਰਹੇ ਆ ਜਾਂ ਸਰਕਾਰ ਇਹ ਨਹੀਂ ਕਲੀਅਰ ਮੈਂ ਕਹਿ ਸਕਦਾ ਵੀ ਇਹ ਕਹਿੰਦੇ 12 ਮੁਖਚਰ ਤੇ ਵੀ ਭੇਜੋ ਸਾਡੇ ਸੈਲਰ 'ਚ, ਪਰ 12 ਮੁਖਚਰ ਤਾਂ ਕਣਕ ਦਾ ਆਉਣ ਨਹੀਂ ਰਹਿਣਾ।
ਹਾਂ ਹਾਂ। ਹੂੰ ਹੂੰ
ਚਾਹੇ ਇਹਨੂੰ 6 ਮਹੀਨੇ ਹੋਰ ਰੱਖ ਲਓ, ਢੋਲਾਂ 'ਚ ਪਾ ਲਓ, ਚਾਹੇ ਬੋਰੀਆਂ 'ਚ ਰੱਖ ਲਓ, ਪਰ ਤਾਂ ਵੀ ਨਹੀਂ ਆਊਗਾ।
ਹਾਂ।
ਇਹਦੇ ਬਾਰੇ ਥੋੜ੍ਹਾ ਜਿਹਾ ਧਿਆਨ ਦੇਵੇ ਸਰਕਾਰ ਵੀ 12 ਮੌਕਚਰ ਤੋਂ ਵਧਾਉਣ, ਕਿਉਂ ਉਤੋਂ ਮਹੀਨਾ ਦੇਖੋ ਕਿਹੜਾ ਚੱਲਦਾ, ਵਿਸਾਖ ਵੀ ਅੱਧਾ ਆ ਗਿਆ, 20 ਤਰੀਕ ਹੋ ਚੱਲੀ ਅੱਗੇ ਨਹੀਂ, ਆਹ ਦਿਨਾਂ 'ਚ ਕਣਕਾਂ ਅੱਧ ਤੋਂ ਜ਼ਿਆਦਾ ਨਿਬੇੜਾ ਹੋ ਜਾਂਦੀਆਂ, ਪਰ ਹਲੇ ਕਣਕ 20% ਵੱਢ ਹੋਈ, 80% ਖੜੀ ਆ ਕਣਕ ਲੋਕਾਂ ਦੀ। ਇਹਦੇ ਬਾਰੇ ਥੋੜ੍ਹਾ ਜਿਹਾ ਮੈਂ ਤਾਂ ਕਹੂੰਗਾ ਵੀ ਸਰਕਾਰ ਨੂੰ ਜਿਹੜਾ ਮੌਕਚਰ ਆ 12 ਕਹਿ ਰਹੇ ਆ, ਇਹ ਨਹੀਂ ਪਤਾ ਵੀ ਸੈਲਰ ਵਾਲੇ ਕਹਿ ਰਹੇ ਆ ਜਾਂ ਸਰਕਾਰ ਕਹਿ ਰਹੀ ਆ। ਇਹ ਸਰਕਾਰ ਨੂੰ ਪਤਾ ਹੋਊਗਾ ਜਾਂ ਸੈਲਰ ਵਾਲਿਆਂ ਨੂੰ ਪਤਾ ਹੋਊਗਾ, ਇਹਦੇ ਬਾਰੇ ਕਰਨ ਵੀ ਇਹਦਾ ਮੌਕਚਰ ਘੱਟੋ ਘੱਟ ਵਧਾਉਣ, ਵੀ ਉਹ ਕਣਕ ਸੁੱਕੀ ਆ ਖਾਦੇ ਤੇ ਦੂਜੇ ਬੰਦੇ ਨੂੰ ਦਾਣੇ ਦੀ ਆਵਾਜ਼ ਸੁਣਦੀ ਆ, ਕੜਕ ਹੋ ਰਹੀ ਆ, ਫੇਰ ਦੱਸੋ ਜੀ ਇਹਦਾ ਕੀ ਆ। ਜੇ ਕਿਸਾਨ ਹੁਣ ਖੇਤ 'ਚ ਜਮਾਂ ਹੀ ਸੁੱਕਾ ਆ ਕੇ ਲੈ ਕੇ ਆਊਗਾ, ਬਿਲਕੁਲ ਪ੍ਰਮਾਤਮਾ ਨਾ ਕਰੇ ਕੋਈ 19 21 ਚੰਗਿਆੜਾ ਗਿਰ ਗਿਆ ਜਾਂ ਹੋਊਗਾ, ਉਹ 'ਚ ਪਿੰਡਾਂ ਦਾ ਨੁਕਸਾਨ ਵੀ ਹੋਊਗਾ, ਨਾਲ ਦੀ ਨਾਲ ਦਾਣੇ ਦਾ ਤਾਂ ਹੋਣਾ ਹੋਣਾ ਆ, ਹੋਰ ਜੀ ਆ ਜਾਂ ਕਿੰਨਾ ਦਰਖਤ ਖੜਿਆ ਉਹਦਾ ਵੀ ਨੁਕਸਾਨ ਹੋਊ। ਦੇਖੋ ਇੰਨਾ ਤਾਂ ਕੋਈ ਨਹੀਂ, ਜਦ ਹੁਣ 5 ਮਹੀਨੇ ਅਗਲਾ ਕਿਸਾਨ ਖੇਤ 'ਚ ਬੈਠ ਸਕਦਾ, ਪਾਣੀ ਰੇਹ ਪਾ ਸਕਦਾ, ਸੁਕਾ ਕੇ ਲੈ ਕੇ ਆਂਦਾ। ਇਹੋ ਜਿਹਾ ਤਾਂ ਕਿਸਾਨ ਵਿਹਲਾ ਨਹੀਂ ਹੈਗਾ ਲੈ ਵੀ ਚੱਕੋ ਮੂੰਹ ਚੱਕ ਕੇ ਮੰਡੀ ਬਹਿ ਜਾਓ ਜਾ ਕੇ, ਰੋਟੀ ਆ ਮਗਰ ਇੱਕ ਲੈਣਾ ਤੋਂ ਘਰ 'ਚ ਤੱਕ ਪੂਰੇ ਪੂਰੇ ਬੰਦੇ ਹੁੰਦੇ ਆ ਹਰੇਕ ਦੇ। ਇਹ ਖੱਜਲ ਖਰਾਬੀ ਨਾ ਕਰਨ, ਜਾਣੀ ਕਿ ਵੀ ਮੈਂ ਤਾਂ ਇਹੀ ਕਹੂੰਗਾ ਸਰਕਾਰ।
ਝਾੜ ਕਿੰਨਾ ਕੁ ਇਸ ਵਾਰ?
ਝਾੜ ਇਸ ਟਾਈਮ ਤਕਰੀਬਨ 22-23 ਤੋਂ ਲੈ ਕੇ 25 ਤੱਕ ਆ ਰਿਹਾ। ਹਾਂ, ਦਾਣਾ ਵੀ ਬਹੁਤ ਸਾਫ਼ ਆ, ਦਾਣਾ ਵੀ ਮਾੜਾ ਨਹੀਂ ਹੈਗਾ। ਹਾਂਜੀ।
ਤੇ ਰੇਟ ਦੀ ਗੱਲ ਕਰੀਏ, ਸਰਕਾਰ ਨੇ ਇੱਕ ਸਰਕਾਰੀ ਰੇਟ ਤੈਅ ਕੀਤਾ ਹੋਇਆ ਕਿ ਇਸ ਰੇਟ ਕਣਕ ਚੱਕੀ ਜਾਊਗੀ ਕਿਸਾਨਾਂ ਦੀ, ਕੀ ਉਹ ਰੇਟ ਮਿਲ ਰਿਹਾ ਹੋਇਆ?
ਉਹ ਰੇਟ ਮਿਲ ਰਿਹਾ ਜੀ, ਹਾਂ ਜੀ, 2275 ਰੁਪਏ ਰੇਟ ਸਰਕਾਰ ਨੇ ਕੀਤਾ। ਮੈਂ ਪਹਿਲਾਂ ਵੀ ਵੇਚ ਕੇ ਗਿਆ, ਅੱਜ ਵੀ ਸਵੇਰੇ ਆਇਆ ਤੇ ਉਹ ਮਿਲ ਰਿਹਾ ਜੀ ਸਾਨੂੰ।
ਤੇ ਨਾ ਇੱਕ ਸਰਕਾਰ ਨੇ ਇਹ ਵੀ ਕਿਹਾ ਸੀਗਾ ਕਿ ਨਾਲ ਦੀ ਨਾਲ ਜ਼ਿਮੀਂਦਾਰਾਂ ਨੂੰ, ਕਿਸਾਨਾਂ ਭਰਾਵਾਂ ਨੂੰ ਕੋਈ ਮੁਸ਼ਕਿਲ ਨਹੀਂ ਆਊਗੀ, ਨਾਲ ਦੀ ਨਾਲ ਅਦਾਇਗੀਆਂ ਜਿਹੜੀਆਂ ਕਣਕ ਹੈ ਖਰੀਦੀ ਜਾਊਗੀ, ਉਹ ਖਰੀਦ ਹੋ ਰਹੀ ਹੈ ਮੰਡੀਆਂ 'ਚ?
ਹਾਂਜੀ, ਖਰੀਦ ਹੋ ਰਹੀ ਹੈ ਜੀ। ਹਾਂਜੀ, ਅਦਾਇਗੀ ਦਾ ਤਾਂ ਹਲੇ ਪਤਾ ਨਹੀਂ, ਕਿਉਂ ਪਰਸੋਂ ਹੀ ਮੈਂ ਗਿਆ ਮੰਡੀ ਚੋਂ ਵੇਚ ਕੇ ਸੁੱਕੀ ਹੋਈ ਕਣਕ, ਅੱਜ ਵੀ ਸੁੱਕੀ ਆ ਪਈ ਹੈ ਢੇਰੀ ਮੇਰੇ ਕੋਲ। ਆ ਪੱਖਾ ਲਾ ਵੀ ਦਿੱਤਾ, ਸਵੇਰੇ ਲਾਈ ਆ ਮੈਂ, ਹੁਣ ਪੱਖਾ ਵੀ ਲਾ ਦਿੱਤਾ ਉਹਨਾਂ ਨੇ। ਤੇ ਅਦਾਇਗੀ ਤਾਂ ਦੇਖੋ ਹੁਣ ਖਾਤੇ ਚ ਆਏ ਤੇ ਪਤਾ ਲੱਗੂਗਾ ਵੀ 3 ਦਿਨਾਂ ਬਾਅਦੋਂ ਜਾਂ 4 ਦਿਨਾਂ ਬਾਅਦੋਂ ਆ ਰਹੀ ਹੈ। ਪ੍ਰਬੰਧ ਬਿਲਕੁਲ ਸਹੀ ਹੈ ਜਾਣੀ ਕਿ ਸਰਕਾਰ ਦੇ।
ਪਿਛਲੀਆਂ ਸਰਕਾਰਾਂ ਨਾਲੋਂ ਜਾਂ ਹੁਣ ਵਾਲੀ ਆਮ ਆਦਮੀ ਪਾਰਟੀ ਦੀ ਸਰਕਾਰ ਨਾਲੋਂ ਕਿੰਨੇ ਕੁ, ਪਿਛਲੀਆਂ ਸਰਕਾਰਾਂ ਤੋਂ ਕਿੰਨਾ ਕੁ ਫਰਕ ਹੈਗਾ ਪ੍ਰਬੰਧਾਂ 'ਚ ਜਾਂ ਨਹੀਂ, ਪਹਿਲਾਂ ਵੀ ਐਵੇਂ ਹੀ ਹੁੰਦਾ ਸੀ?
ਨਹੀਂ, ਫਰਕ ਤਾਂ ਦੇਖੋ ਜੀ ਸਮੇਂ ਸਮੇਂ ਦੇ ਹਿਸਾਬ ਨਾਲ ਆਈ ਜਾਂਦਾ ਜਿਵੇਂ ਜਿਵੇਂ ਆਂਦੇ ਆ। ਹੁਣ ਅੱਗੇ ਜੇ ਆਪਾਂ ਦੇਖੀਏ ਅਨਪੜ੍ਹ ਹੁੰਦੇ ਸੀ, ਹੁਣ ਪੜ੍ਹੇ ਲਿਖੇ ਆ ਗਏ, ਉਹਦੇ ਹਿਸਾਬ ਨਾਲ ਫਰਕ ਤਾਂ ਪੈਣਾ ਹੀ ਪੈਣਾ ਹੈ। ਪ੍ਰਬੰਧਾਂ ਦਾ ਜਾਇਜ਼ਾ ਸਹੀ ਆ ਬਿਲਕੁਲ, ਧਾਨ ਵੀ ਅਸੀਂ ਵਿੱਚ ਬਿਲਕੁਲ ਸਹੀ ਹੋਏ।
ਜਿਹੜੇ ਕਿਸਾਨ ਭਰਾ ਹਜੇ ਵੀ ਆਪਣੀ ਕਣਕ ਨਹੀਂ ਲੈ ਕੇ ਪਹੁੰਚੇ, ਫਸਲ ਨਹੀਂ ਲੈ ਕੇ ਪਹੁੰਚੇ, ਉਹਨਾਂ ਨੂੰ ਤੁਸੀਂ ਕੀ ਕਹੋਗੇ, ਕੀ ਅਪੀਲ ਹੈ ਉਹਨਾਂ ਨੂੰ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਮੈਂ ਤਾਂ ਅਪੀਲ ਉਹੀ ਕਹਿੰਦਾ ਵੀ ਸੁਕਾ ਕੇ ਕਣਕ ਆਵੇ ਬਿਲਕੁਲ। ਦੇਖੋ ਆਪਾਂ ਇੱਥੇ ਤਾਂ ਮਸ਼ੀਨਾਂ ਆ, ਸਾਨੂੰ ਨਹੀਂ ਪਤਾ ਮਸ਼ੀਨਾਂ ਹੈ ਵੀ ਗਲਤ ਆ ਇਹਨਾਂ ਕੋਲ, ਮੈਂ ਇਹ ਵੀ ਕਹਿ ਦਿੰਦਾ ਏ। ਪਰ ਧਾਨਾਂ ਦੀ ਸੀ ਮਸ਼ੀਨ ਜਿਹੜੇ ਸੈਲਰ ਵਾਲਿਆਂ ਸੀਗੀ, ਮੇਰੀ ਬਹਿਸ ਹੋਈ ਆ ਇੱਕ ਨਾਲ, ਉਹਨੇ ਮਸ਼ੀਨ ਲਿਆਂਦੀ ਆ ਕੇ ਮੰਡੀ 'ਚ, ਕਹਿੰਦਾ ਵੀ ਸੈਲਰ ਵਾਲੇ। ਮੈਂ ਕਿਹਾ ਸੈਲਰ ਵਾਲੇ ਕਿਉਂ ਕਰੋ, ਜਿਹੜੀ ਕਮੇਟੀ ਵਾਲਿਆਂ ਦੀ ਸਰਕਾਰ ਦੀ ਮਸ਼ੀਨ ਆ, ਅਸੀਂ ਉਹ ਤੇ ਚੈੱਕ ਕਰਾਵਾਂਗੇ, ਜੇ ਉਹ ਸਹੀ ਕੱਢੂ ਸਾਨੂੰ ਬੋਰੀਆਂ ਅਸੀਂ ਭਰਾਵਾਂਗੇ। ਸਾਨੂੰ ਸੈਲਰ ਵਾਲਿਆਂ ਨਾਲ ਨਹੀਂ ਹੈਗਾ, ਸੈਲਰ ਵਾਲੇ ਆਣ ਆਪਦਾ ਕਮੇਟੀ ਦਫ਼ਤਰ ਆ ਕੇ ਚੈੱਕ ਕਰ ਲੈਣ ਸਾਡਾ ਲੈ ਕੇ। ਉਹ ਹੁਣ ਵੀ ਉਹੀ ਅਸੀਂ ਤਾਂ ਕਹਾਂਗੇ ਵੀ ਕਮੇਟੀ ਦਫ਼ਤਰ ਆ ਜਿਹੜੀ ਮਸ਼ੀਨ, ਉਹਦੇ ਨਾਲ ਚੈੱਕ ਕੀਤਾ ਜਾਵੇ, ਸੈਲਰ ਵਾਲਿਆਂ ਨਾਲ ਨਾ।
ਕੋਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਪੂ ਜੀ, ਕੀ ਨਾਮ ਹੈ ਤੁਹਾਡਾ, ਕਿਹੜਾ ਪਿੰਡ ਹੈ?
ਦਲੀਪ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ?
ਬਾਹਰ ਸਾਹਿਬ ਜੀ।
ਬਾਪੂ ਜੀ, ਕਦੋਂ ਆਏ ਸੀਗੇ ਕਣਕ ਲੈ ਕੇ ਮੰਡੀ ਦੇ ਵਿੱਚ?
ਤੜਕੇ ਆਏ ਹਾਂ ਸਵੇਰੇ, ਕੱਲ੍ਹ ਵਢਾਈ ਸੀ।
ਤੇ ਕਿੰਨੇ ਕੁ ਕਿੱਲਿਆਂ 'ਚ ਖੇਤੀ ਕਰਦੇ ਹੋ?
ਇਹ ਕਰਦੇ ਹਾਂ ਵੀ 25-30 ਦੀ।
ਤੇ ਕਿਵੇਂ ਇਸ ਵਾਰ ਝਾੜ ਕਿੰਨਾ ਕੁ ਆਇਆ ਕਣਕ ਦਾ, ਜੇ ਦੇਖੀਏ ਤਾਂ ਪਹਿਲਾਂ ਨਾਲੋਂ?
ਝਾੜ ਦਾ ਕੋਈ ਪਤਾ ਨਹੀਂ ਜੀ, ਝਾੜ ਲੈ ਕੇ ਆਏ ਹਾਂ ਸਵੇਰੇ। ਤੋਲੇ ਕੀ ਪਤਾ ਲੱਗੇਗਾ।
ਪਤਾ ਹੀ ਨਹੀਂ ਲੱਗਿਆ।
ਹਾਂ, ਕੋਈ ਪਤਾ ਨਹੀਂ।
ਤੇ ਪ੍ਰਬੰਧ ਕਿਵੇਂ ਦੇ ਨੇ ਸਰਕਾਰ ਦੇ? ਮੰਡੀ ਦੇ ਵਿੱਚ ਕਣਕ ਲੈ ਕੇ ਪਹੁੰਚੇ ਹੋਏ ਹੋ, ਪ੍ਰਬੰਧ ਸਰਕਾਰ ਜਿਵੇਂ ਕਹਿੰਦੀ ਹੈ ਕਿ ਅਸੀਂ ਪ੍ਰਬੰਧ ਕਰਦੇ ਹਾਂ, ਉਹ ਕੀਤੇ ਨੇ ਜਾਂ ਨਹੀਂ ਇਹਨਾਂ ਨੇ?
ਦੇਖੋ ਜੀ, ਪ੍ਰਬੰਧ ਤਾਂ ਹੀ ਹੈ ਜੇ ਸਾਡੇ ਤੁਲ ਜਾਏਗੀ, ਅਜੇ ਤੇ ਹੁਣ ਲੈ ਕੇ ਆਏ ਆ, ਪੱਖਾ ਲਾਉਣ ਲੱਗੇ ਨੇ, ਸੁੱਕਾ ਮਾਲ ਵੇਖੋ, ਜੇ ਤੁਲ ਜਾਏਗੀ ਠੀਕ ਨੇ, ਨਹੀਂ।
ਜਿਵੇਂ ਪਹਿਲਾਂ ਦੀ ਗੱਲ ਕਰੀਏ, ਪਿਛਲੀ ਸਰਕਾਰਾਂ ਦੇ ਟਾਈਮ, ਜਿਵੇਂ ਆਮ ਆਦਮੀ ਪਾਰਟੀ ਦੀ ਸਰਕਾਰ ਸੀ ਪਹਿਲਾਂ ਵੀ, ਉਸ ਸਮੇਂ ਕਿਵੇਂ ਸਹੀ ਤਰ੍ਹਾਂ ਹੋ ਗਿਆ ਸੀ ਮੁੱਲ ਸਾਰਾ ਕੁਝ ਸਹੀ?
ਪਹਿਲਾਂ ਸਹੀ ਚੱਲਦਾ ਰਿਹਾ। ਬਹੁਤ ਵਧੀਆ ਰਿਹਾ। ਵਧੀਆ ਰਿਹਾ। ਬਹੁਤ ਵਧੀਆ ਰਿਹਾ, ਹਾਂ, ਬਹੁਤ ਵਧੀਆ ਰਿਹਾ ਸਰਕਾਰ ਦੀ।
ਤੇ ਜੇ ਬਾਰਦਾਨੇ ਦੀ ਗੱਲ ਕਰੀਏ, ਲਿਫਟਿੰਗ ਦੀ, ਉਹ ਉਰੇ ਹੈਗੀ ਆ ਪ੍ਰੋਪਰ ਸਾਰੀ ਜਾਂ ਨਹੀਂ?
ਉਹ ਵੇਖੋ ਜੀ, ਸਾਨੂੰ ਤਾਂ ਅਸੀਂ ਤੇ ਲੈ ਕੇ ਆਏ ਆ, ਸਾਨੂੰ ਇਹ ਭੇਤ ਨਹੀਂ, ਤੇ ਤੁਲੇਗਾ ਫੇਰ ਦੱਸਾਂਗੇ ਵੀ ਹੈਗੀ ਕਿ ਨਹੀਂ।
ਠੀਕ ਆ।
ਹਾਂ, ਅਸੀਂ ਤਾਂ ਜੇ ਲੈ ਕੇ ਆਏ ਹਾਂ, ਮਾਲ ਤੁਲ ਜਾਏਗਾ ਸਮਝੋ ਵੀ ਠੀਕ ਹੈ।
ਠੀਕ ਹੈ। ਤਾਂ ਬਿਲਕੁਲ ਜੀ, ਅਸੀਂ ਗੱਲਬਾਤ ਕੀਤੀ ਹੈ Machhiwara ਸਾਹਿਬ ਦੀ ਦਾਣਾ ਮੰਡੀ ਦੇ ਵਿੱਚ ਅਸੀਂ ਮੌਜੂਦ ਸੀਗੇ। ਕਿਸਾਨ ਭਰਾਵਾਂ ਦੇ ਨਾਲ ਗੱਲਬਾਤ ਕੀਤੀ ਹੈ, ਬਜ਼ੁਰਗ ਵੀ ਜਿਹੜੇ ਨੇ ਉਹ ਕਣਕ ਲੈ ਕੇ ਪਹੁੰਚੇ ਹੋਏ ਸੀ। ਉਹਨਾਂ ਦਾ ਇਹ ਕਹਿਣਾ ਹੈ ਕਿਸਾਨਾਂ ਦਾ ਕਿ ਜਿਹੜੀ ਪ੍ਰਬੰਧ ਨੇ ਸਰਕਾਰ ਦੇ ਉਹ ਪੁਖਤਾ ਕੀਤੇ ਗਏ ਨੇ, ਚਾਹੇ ਉਹ ਬਾਰਦਾਨੇ ਦੀ ਗੱਲ ਹੋਵੇ, ਚਾਹੇ ਉਹ ਲਿਫਟਿੰਗ ਦੀ ਗੱਲ ਹੋਵੇ, ਪਰ ਸਰਕਾਰ ਦੇ ਜਿਹੜੇ ਪ੍ਰਬੰਧ ਨੇ ਉਹ ਪੁਖਤਾ ਕੀਤੇ ਹੋਏ ਨੇ। ਸਾਨੂੰ ਕਿਸੇ ਵੀ ਤਰ੍ਹਾਂ ਦੀ ਜਿਹੜੀ ਮੁਸ਼ਕਿਲ ਹੈ ਉਹ ਮੰਡੀ ਦੇ ਵਿੱਚ ਨਹੀਂ ਆ ਰਹੀ ਹੋਈ ਹੈਗੀ। ਜਦੋਂ ਵੀ ਅਸੀਂ ਕਣਕ ਲੈ ਕੇ ਆਏ ਸੀਗੇ, ਸੁੱਕੀ ਹੋਈ ਕਣਕ ਸੀਗੀ ਤੇ ਆਂਦੇ ਹੀ ਪੱਖਾ ਵਗੈਰਾ ਲਗਾ ਦਿੱਤਾ ਗਿਆ ਸੀ। ਪੂਰੀ ਸਹੀ ਪ੍ਰਬੰਧ ਨੇ ਸਰਕਾਰ ਦੇ। ਹੁਣ ਦੇਖਣਾ ਇਹ ਹੋਵੇਗਾ ਕਿ ਜਿਹੜੀਆਂ ਅਦਾਇਗੀਆਂ ਨੇ, ਸਰਕਾਰ ਕਹਿੰਦੀ ਹੈ ਕਿ ਅਦਾਇਗੀਆਂ 24 ਘੰਟੇ ਦੇ ਵਿੱਚ ਵਿੱਚ ਪੇਮੈਂਟ ਹੈ ਜਿਹੜੀ ਕਿਸਾਨਾਂ ਦੇ ਖਾਤੇ 'ਚ ਆ ਜੂਗੀ, ਉਹ ਆਉਂਦੀ ਹੈ ਜਾਂ ਨਹੀਂ ਆਉਂਦੀ। ਤਾਂ ਵਧੇਰੇ ਅਪਡੇਟਸ ਦੇ ਲਈ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।